ਕਰੋ ਤਾਂ ਸਟਾਰਟ। ਚਲੋ ਗੇਅਰ ਪਹਿਲਾਂ, ਠੀਕ ਹੈ, ਚਲੋ। ਬਾਕੀ ਹੌਰਨ ਇੱਥੇ ਦੇਈਏ ਅੱਡੇ ਵਿੱਚ। ਠੀਕ ਹੈ, ਚਲੋ। ਅੱਜ ਆਪਾਂ ਨੂੰ ਕਿੰਨਵਾਂ ਡੇ ਵਾਲਾ, ਨੌਵਾਂ ਡੇ ਹੈ ਨਾ?
ਹਾਂਜੀ।
ਨੌਵਾਂ ਡੇ ਹੋਣਾ। 9 ਦਿਨਾਂ ਵਿੱਚ ਸਹੀ ਆ ਕੰਟਰੋਲ ਹੈਗਾ। ਚਲੋ। ਕਿਉਂ ਗੱਡੀ ਲੈਫਟ ਹੈ, ਠੀਕ ਹੈ, ਜਿੱਦਾਂ ਉਧਰ ਲੈ ਕੇ ਗਏ ਸੀ ਗੱਡੀ ਰੋਕ ਕੇ। ਸਹੀ ਹੈ, ਬਹੁਤ ਸੋਹਣੇ, ਠੀਕ ਹੈ। ਜਿੱਦਾਂ ਸਮਝਾਇਆ ਉੱਦਾਂ ਲੈ ਕੇ ਜਾਇਓ। ਓਕੇ ਆ।
ਹਾਂਜੀ।
ਸ਼ੀਸ਼ਾ ਦੇਖ ਲਿਆ ਇਸ ਲੈਫਟ? ਹਾਂ, ਸਹੀ ਹੈ। ਹਾਂ, ਸਹੀ ਹੈ, ਬਹੁਤ ਵਧੀਆ। ਚਲੋ ਗੇਅਰ ਹੁਣ ਵਧਾਉਣੇ ਆ। ਚਲੋ ਗੇਅਰ ਵਧਾਓ, ਤੀਜਾ ਗੇਅਰ ਵੀ ਤੇ ਚੌਥਾ ਗੇਅਰ ਵੀ ਪਾਉਣਾ ਹੈ। ਸਹੀ ਹੈ, ਠੀਕ ਹੈ। ਚਲੋ ਚੌਥਾ ਗੇਅਰ ਵੀ ਪਾ ਲਿਓ, ਠੀਕ ਹੈ। ਕਰ ਦੇ ਸ਼ਿਫਟ। ਬਹੁਤ ਵਧੀਆ, ਸਹੀ ਹੈ। ਪੰਜਵਾਂ ਤਾਂ ਨਹੀਂ ਲਾਉਣਾ ਗੇਅਰ?
ਦੇਖ ਲਓ।
ਪੰਜਵਾਂ ਗੇਅਰ ਲਾਉਣਾ ਪੈਣਾ 60 ਦੀ ਸਪੀਡ ਤੇ। ਰੋਡ ਠੀਕ ਹੈ ਯਾਰ, ਦੇਖ ਲਓ, ਸਪੀਡ ਵਧਾਓ ਤਾਂ।
ਲੇਲਾ ਤੱਕ ਜਾਣਾ ਹੈ?
ਹਾਂ, ਉਹ ਰੂਟ ਲਾਉਣਾ। ਚਲੋ ਗੇਅਰ ਪਾਓ ਪੰਜਵਾਂ। ਹਾਂ, ਉੱਧਰ ਨੂੰ ਕਰਕੇ ਅੱਗੇ ਨੂੰ, ਠੀਕ ਹੈ। ਨਾ, ਰੇਸ ਛੱਡੋ, ਕਲੱਚ ਦੱਬੋ। ਰੇਸ ਛੱਡੋ, ਕਲੱਚ ਦੱਬੋ। ਗੇਅਰ ਕੱਢ ਦਿਓ ਪਹਿਲਾਂ, ਨਿਊਟਰਲ ਕਰੋ ਗੱਡੀ। ਸਾਰਾ ਲੀਵਰ ਉੱਧਰ ਨੂੰ ਕਰੋ ਆਪਣੇ ਵੱਲੋਂ। ਹਾਂ, ਅੱਗੇ ਕਰ ਦਿਓ। ਬਸ ਠੀਕ ਹੈ, ਛੱਡੋ ਕਲੱਚ, ਕਿਉਂਕਿ ਲੀਵਰ ਹੈ ਨਾ, ਯਾਨੀ ਥੋੜਾ ਰਹਿ ਗਿਆ ਸੀਗਾ, ਪੂਰਾ ਲੀਵਰ ਉੱਧਰ ਨੂੰ ਨਹੀਂ ਗਿਆ ਸੀਗਾ ਰਾਈਟ ਸਾਈਡ ਨੂੰ, ਤਾਂ ਕਰਕੇ ਗੇਅਰ ਤੀਜਾ ਪੈ ਗਿਆ ਸੀ। ਗੱਡੀ ਦੀ ਆਵਾਜ਼ ਵੀ ਚੇਂਜ ਹੋ ਗਈ ਸੀਗੀ, ਆਵਾਜ਼ ਕਰਨ ਲੱਗ ਪੈਂਦੀ ਹੁੰਦੀ ਸੀ ਗੱਡੀ, ਇੰਜਣ ਦੀ ਆਵਾਜ਼ ਆਉਂਦੀ ਸੀਗੀ। ਬਸ 60 ਦੀ ਰੇਸ ਰੱਖਣੀ ਆ ਆਪਾਂ, ਜ਼ਿਆਦਾ ਰੇਸ ਨਹੀਂ ਵਧਾਉਣੀ ਆ, ਜਿਹੜੀ ਕੰਟਰੋਲ ਹੋਵੇ।
ਬਾਕੀ ਇੰਨੀ ਸਪੀਡ ਤੇ ਜੇ ਬ੍ਰੇਕ ਲਾਉਣੀ ਆ, ਇਕੱਲੀ ਬ੍ਰੇਕ ਵੀ ਲਾ ਸਕਦੇ ਆ, ਜੇ ਹਲਕੀ ਜਿਹੀ ਬ੍ਰੇਕ ਲਾਉਣੀ ਚਾਹੁੰਦੇ ਆ। ਇੰਨਾ ਇਦਾਂ ਨਾ ਹੋਵੇ ਕਿ ਕਲੱਚ ਦਬਾ ਕੇ ਬ੍ਰੇਕ ਲਾਈਏ। ਪਰ ਜੇ ਜ਼ਿਆਦਾ ਬ੍ਰੇਕ ਲੱਗ ਗਈ, ਫੇਰ ਉੱਥੇ ਕਲੱਚ ਵੀ ਦਬਾਉਣਾ ਪੈਣਾ ਤੇ ਗੇਅਰ ਵੀ ਸ਼ਿਫਟ ਕਰਨਾ ਪੈਣਾ। ਜਿੰਨੀ ਸਪੀਡ ਹੋਈ ਫੇਰ ਉਹੀ ਗੇਅਰ ਪਾਉਣਾ ਪੈਣਾ। ਸਪੀਡ ਵਧਾਓ ਥੋੜ੍ਹੀ ਜਿਹੀ ਕਰੋ, 60 ਤੇ ਲੈ ਕੇ ਜਾਓ ਸਪੀਡ। ਵਧਾ ਲਓ, ਵਧਾ ਲਓ ਥੋੜ੍ਹੀ ਹੋਰ। ਨੌਵੇਂ ਦਿਨ ਬਹੁਤ ਵਧੀਆ ਕੰਟਰੋਲ ਆ, ਬਹੁਤ ਸੋਹਣੀ ਗੱਡੀ ਚੱਲਦੀ ਪਈ ਆ 60 ਦੀ ਸਪੀਡ। ਚਲੋ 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 ਚਲੋ, ਜਾਣ ਦਿਓ। ਪਰ ਜਿੱਦਾਂ ਹੁਣ ਉੱਥੇ ਉਹ ਚੁਰਸਤਾ ਆ, ਗੱਡੀ ਨਿਊਟਰਲ ਵੀ ਕਰ ਸਕਦੇ ਆ। ਜਿੱਦਾਂ ਦੂਰੋਂ ਗੱਡੀ ਨਿਊਟਰਲ ਕਰ ਸਕਦੇ ਆ, ਸਪੀਡ ਤੇ ਜਾਂਦੀ ਲੱਗਣੀ ਗੱਡੀ ਆਪਣੀ ਪਹੁੰਚ ਜਾਣੀ ਆ। ਬਾਕੀ ਨਾਲੇ ਹੌਰਨ ਦੱਬ ਲਿਓ, ਜੇ ਕੋਈ ਆਉਂਦਾ ਲੱਗਦਾ ਆ ਬ੍ਰੇਕ ਲਾ ਸਕਦੇ ਹੋ। ਬਾਕੀ ਦੇਖ ਲਿਓ, ਕੰਟਰੋਲ ਜਿਹਾ ਬੜਾ ਵਾ ਗੱਡੀ ਦਾ। ਚਲੋ ਚਲੋ ਚਲੋ, ਗੇਅਰ ਕੱਢ ਦਿਓ, ਭਾਵੇਂ ਨਿਊਟਰਲ ਹੀ ਕਰ ਲਓ, ਠੀਕ ਹੈ। ਕਲੱਚ ਛੱਡ ਦਿਓ, ਕਲੱਚ ਜ਼ਿਆਦਾ ਨਹੀਂ ਦੱਬਣਾ ਫਿਰ ਕਲੱਚ ਦਾ ਕੋਈ ਕੰਮ ਨਹੀਂ ਹੋਣਾ ਹੈਗਾ। ਬਾਕੀ ਇੱਦਾਂ ਨਾ ਪੈਰ ਬ੍ਰੇਕ ਤੇ ਰੱਖ ਲਈਦਾ ਹੁੰਦਾ, ਜੇ ਲੋੜ ਪਵੇ ਬ੍ਰੇਕ ਲਾ ਸਕਦੇ ਆ। ਉਹ ਚੁਰਸਤਾ ਆ, ਸਪੀਡ ਕਿੰਨੀ ਆ? ਠੀਕ ਹੈ, ਸਹੀ ਆ ਗੇਅਰ। 40 ਤੇ ਚੌਥਾ ਹੀ ਪੈਣਾ ਲੱਗਦਾ। ਅੱਗੇ ਜਾ ਕੇ ਨਾਲੇ ਉਹ ਵੀ ਰਾਹ ਖਰਾਬ ਹੀ ਆ, ਉੱਥੋਂ ਵੀ ਗੱਡੀ ਹੌਲੀ ਕੱਢਿਓ। ਜਿੱਦਾਂ ਹੁਣ ਉਹ ਰੋਡ ਖਰਾਬ ਆ, ਐਸਟੀਮੇਟ ਲਾ ਲਈਦਾ ਹੁੰਦਾ। ਇੱਥੋਂ ਵੀ ਗੱਡੀ ਗੇਅਰ 'ਚੋਂ ਕੱਢ ਦਿਓ, ਪਹੁੰਚ ਜਾਣੀ ਉੱਥੇ ਤੱਕ। ਗੇਅਰ ਕੱਢ ਦਿਓ। ਹਾਂ ਠੀਕ ਹੈ, ਰੇਸ ਨਹੀਂ ਦੱਬਣੀ, ਪਰ ਤਾਂ ਸਲੋ ਕਰਨੀ ਪੈਣੀ ਹੈ, ਬ੍ਰੇਕ ਲਾਉਣੀ ਪੈਣੀ। ਹਾਂ, ਗੱਡੀ ਦੀ ਸਪੀਡ ਜ਼ਿਆਦਾ ਹੈ। ਹਾਂ ਤੇ ਟੋਈ ਇੱਥੇ ਹੁਣ। ਚਲੋ ਗੇਅਰ ਸ਼ਿਫਟ ਕਰੋ। ਹਾਂ ਹਾਂ ਠੀਕ ਹੈ, ਦੂਜਾ ਵੀ ਸਹੀ ਹੈ। ਅਗਲਾ ਮੋੜ ਆਪਾਂ ਕੱਢਣਾ ਲੈਫਟ ਪਾਸੇ। ਚਲੋ ਇੱਥੋਂ ਲੈਫਟ ਹੌਲੀ ਮੋੜ ਕੱਟਿਓ, ਸਲੋ ਕਰ ਲਓ, ਸਲੋ। ਚਲੋ ਸਹੀ ਹੈ, ਬਹੁਤ ਵਧੀਆ। ਚਲੋ ਠੀਕ ਹੈ। ਬਹੁਤ ਵਧੀਆ, ਸਹੀ ਹੈ, ਸਹੀ ਹੈ, ਠੀਕ ਹੈ। ਇੱਥੇ ਲੈਫਟ। ਸਹੀ ਹੈ, ਠੀਕ ਹੈ। ਨਾਲੇ ਗੇਅਰ ਸ਼ਿਫਟ ਕਰ ਲਿਓ। ਠੀਕ ਹੈ। ਚੌਥਾ ਮੈਂ ਪਾ ਦੇ, ਇੱਥੇ ਪੈ ਜਾਣਾ।